ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਜਿਹੜਾ ਗਰਮੀ ਦਾ ਸੀਜ਼ਨ ਚੱਲ ਪਿਆ। ਪਿਛਲੇ ਸਾਲ ਵੀ ਆਪਾਂ ਫੁਹਾਰਿਆਂ ਦੇ ਜਿਹੜੇ ਕੰਮ ਕੀਤੇ ਸੀਗੇ, ਫੁਹਾਰੇ ਲਾਏ ਸੀਗੇ ਆਪਣੇ ਮੱਝਾਂ ਦੇ ਲਈ, ਗਾਵਾਂ ਮੱਝਾਂ ਦੇ ਲਈ, ਜਿਵੇਂ ਆਹ ਤੁਹਾਡੇ ਸਾਹਮਣੇ ਚੱਲ ਰਹੇ ਨੇ। ਅਤੇ ਆਪਾਂ ਇਹ ਪਿਛਲੇ ਸੀਜ਼ਨ ਦੇ ਵਿੱਚ ਲਾ ਕੇ ਗਏ ਸੀ। ਇਹਨਾਂ ਦਾ ਰਿਜ਼ਲਟ ਆਪਾਂ ਨੂੰ ਬਾਈ ਦੱਸਦਾ ਵੀ ਕਿੱਦਾਂ ਦਾ ਰਿਜ਼ਲਟ ਸੀਗਾ। ਹਾਂਜੀ ਬਾਈ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ ਜੀ, ਆਪਾਂ ਜਿਵੇਂ ਪਿਛਲੇ ਸਾਲ ਲਾ ਕੇ ਗਏ ਸੀ, ਤੁਹਾਨੂੰ ਇਹਨਾਂ ਫੁਹਾਰਿਆਂ ਨੇ ਕਿਵੇਂ ਜਾਂ ਕਿਹੋ ਜਿਹਾ ਰਿਜ਼ਲਟ ਦਿੱਤਾ ਕੋਈ?
ਰਿਜ਼ਲਟ ਵੀਰੇ ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਆ, ਕਿਉਂਕਿ ਪਸ਼ੂਆਂ ਨੂੰ ਮੁੜ ਕੇ ਦਿੱਕਤ ਨਹੀਂ ਆਉਂਦੀ ਕਿਸੇ ਗੱਲ ਦੀ ਵੀ।
ਹਾਂਜੀ ਹਾਂਜੀ ਹਾਂਜੀ।
ਜ ਜਦੋਂ ਫੁਹਾਰੇ ਲੱਗ ਗਏ, ਇਹ ਜਮਾਂ ਬਿਲਕੁਲ ਜਿਵੇਂ ਏ ਸੀ ਲੱਗਿਆ ਹੁੰਦਾ ਆਪਣੇ ਵਾਸਤੇ, ਉਹ ਕੰਮ ਕਰਦੇ ਆ।
ਹਾਂਜੀ ਹਾਂਜੀ।
ਪਸ਼ੂ ਕਿੱਲੋ ਕਿੱਲੋ, ਡੂਢ ਡੂਢ ਕਿੱਲੋ ਦੁੱਧ ਵੀ ਵਧ ਜਾਂਦੇ ਇਹਦੇ ਨਾਲ।
ਹਾਂਜੀ ਹਾਂਜੀ।
ਅਤੇ ਬਾਕੀ ਬਾਈ ਦੀ ਸਰਵਿਸ ਤੇਰੀ ਬਹੁਤ ਵਧੀਆ।
ਹਾਂਜੀ।
ਮੈਂ ਇੱਕ ਫੋਨ ਕੀਤਾ ਗਾ ਅਤੇ ਨਾਲ ਦੀ ਨਾਲ ਵੀ ਇੱਕ ਫੋਨ 'ਤੇ ਹੀ ਆ ਗਿਆ ਬਾਈ ਯਾਰ।
ਹਾਂਜੀ ਹਾਂਜੀ।
ਕਮਾ
ਹਾਂਜੀ, ਜਿਵੇਂ ਇੱਕ ਪੰਪ ਪੁੰਪ ਹੈਗਾ ਜਾਂ ਕੋਈ ਹੋਰ ਦਿੱਕਤ ਕਿਸੇ ਤਰ੍ਹਾਂ ਦੀ ਆਈ ਹੋਵੇ?
ਨਾ, ਇੱਕ ਪਰਸੈਂਟ ਵੀ ਦਿੱਕਤ ਨਹੀਂ ਬਈ। ਆਹ ਹੁਣ ਮੈਨੂੰ ਲੱਗਦਾ ਇੱਕ ਫੁਹਾਰਾ ਚੇਂਜ ਹੋਇਆ ਆਪਣਾ, ਦੋ ਚੇਂਜ ਹੋਏ ਨੇਗੇ।
ਹਾਂਜੀ, ਦੋ ਹੋਏ ਨੇ ਅਤੇ ਉਹ ਵੀ ਜੰਗਾਲ ਪੈਣ ਕਰਕੇ ਬੰਦ ਹੋ ਗਏ ਸੀ ਤਾਂ।
ਹਾਂ, ਬਾਕੀ ਸਾਰੇ ਉਹ ਸੇਮ। ਮੈਂ ਲਾਹੇ ਨਹੀਂ ਨਾ, ਮੈਂ ਸਾਰੇ ਉਵੇਂ ਹੀ ਰੱਖਤੇ ਸੀਗੇ, ਇੱਥੇ ਐਂ ਪਏ ਸੀਗੇ ਲਿਬੜੇ ਲਿਬੜੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੇ ਲਾਹੇ ਹੁੰਦੇ ਤਾਂ ਸ਼ਾਇਦ ਉਹ ਵੀ ਨਹੀਂ ਖਰਾਬ ਹੁੰਦੇ ਸੀਗੇ।
ਹਾਂਜੀ, ਅਤੇ ਇੱਕ ਇਸ ਲਾਉਣ ਦੇ ਨਾਲ ਪਰ ਜਿਹੜੇ ਪਸ਼ੂਆਂ ਦਾ ਸੀਗਾ ਵੀ ਦੁੱਧ ਤੋਂ ਜਾਂ ਕੋਈ ਹੋਰ ਤਰ੍ਹਾਂ ਦਾ ਕਿੱਦਾਂ ਦਾ ਰਿਜ਼ਲਟ ਰਿਹਾ?
ਬਹੁਤ ਵਧੀਆ ਚੱਲ ਰਿਹਾ। ਦੁੱਧ ਵਧਿਆ ਇਹਦਾ, ਮੈਂ ਦੱਸਿਆ ਵੀ ਇੱਕ ਇੱਕ ਲੀਟਰ ਵਾਂਗੂ, ਇੱਕ ਡੇਢ ਲੀਟਰ ਵਾਂਗੂ ਦੁੱਧ ਵੱਧਦਾ। ਹੁਣ ਗਰਮੀ 'ਚ ਖੜ੍ਹੇ ਨੇ ਪਸ਼ੂ, ਦਿੱਕਤ ਨੇ, ਜਦੋਂ ਇੱਥੇ ਬੰਨ੍ਹਤੇ ਬਿਲਕੁਲ ਆਰਾਮਦਾਰੀ ਨਾਲ ਬਹਿ ਜਾਣਗੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂ, ਆਹ ਕਟਰੂ ਤੁਹਾਡੇ ਸਾਹਮਣੇ ਆ, ਜਿਵੇਂ ਦੇਖੋ ਅਸੀਂ ਸ਼ਾਵਰ ਚਲਾ ਤੇ ਤਾਂ ਉਹ ਇਹਨਾਂ ਦੇ ਨੀਚੇ ਹੋ ਹੋ ਕੇ ਖੜ੍ਹਦਾ ਅਤੇ ਬਹੁਤ ਵਧੀਆ ਰਿਜ਼ਲਟ ਆ। ਜੇ ਕਿਸੇ ਨੇ ਆਪਣੇ ਘਰੇ ਨਵੇਂ ਫੁਹਾਰੇ ਲਵਾਉਣੇ ਆ ਜਾਂ ਕਿਸੇ ਨੇ ਰਿਪੇਅਰਿੰਗ ਕਰਾਉਣੀ ਆ, ਆਪਾਂ ਮੋਬਾਇਲ ਦੇ ਉੱਪਰ ਸਕਰੀਨ 'ਤੇ ਨੰਬਰ ਦੇਵਾਂਗੇ, ਤੁਸੀਂ ਕੰਟੈਕਟ ਕਰ ਸਕਦੇ ਆ। ਜਦੋਂ ਵੀ ਕਿਤੇ ਵੀ ਹੋਣ ਤਾਂ ਆਪਾਂ ਹਰ ਥਾਂ ਦੇ ਵਿੱਚ ਲਾ ਸਕਦੇ ਹਾਂ, ਪਰ ਜਗ੍ਹਾ ਉੱਥੇ ਜਿਵੇਂ ਖੁੱਲ੍ਹਾ ਕੋਈ ਬਰਾਂਡਾ ਹੋਵੇ, ਇਸ ਤਰ੍ਹਾਂ ਦੀ ਜਗ੍ਹਾ ਦੇ ਵਿੱਚ ਕੰਮ ਕਰ ਜਾਂਦੇ ਆ। ਜਿਵੇਂ ਆਪਣਾ ਪਿੱਛੇ ਜੇ ਲਾਏ ਸੀਗੇ ਆਪਾਂ ਵਰਕਸ਼ਾਪਾਂ ਦੇ ਅੱਗੇ ਵੀ ਲਾਏ ਲੱਗ ਜਾਂਦੇ ਨੇ। ਅਤੇ ਜੇ ਕਿਸੇ ਵੀ ਤੁਸੀਂ ਠੰਡੀ ਜਗ੍ਹਾ ਦੇ ਲਈ ਆਪਣਾ ਜਿਵੇਂ ਮਾਲ ਪਸ਼ੂਆਂ ਦੇ ਲਈ ਦੁੱਧ ਵਧਾਉਣ ਦੇ ਲਈ ਇਹ ਚੀਜ਼ਾਂ ਨੂੰ ਬਹੁਤ ਫਾਇਦੇਮੰਦ ਆ। ਤੁਸੀਂ ਵੱਧ ਤੋਂ ਵੱਧ ਇਹ ਫੁਹਾਰੇ ਲਵਾਓ ਅਤੇ ਆਪਣੇ ਜਿਹੜੇ ਮਾਲ ਪਸ਼ੂਆਂ ਨੂੰ ਬਚਾਓ ਅਤੇ ਵੱਧ ਤੋਂ ਵੱਧ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਅੱਗੇ ਵੀ ਸ਼ੇਅਰ ਕਰੋ, ਕਿਉਂਕਿ ਹਰ ਤੱਕ ਵੀ ਇਹ ਵੀਡੀਓ ਪਹੁੰਚ ਜਾਵੇ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.